ਲਓ ਜੀ ਵੀਰ ਜੀ, ਆ ਜੀ। ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਮੈਂ ਤੇ ਮੰਨਾ ਵੀਰ ਅੱਜ ਫੇਰ ਲੈਣ ਆਏ ਕਬੂਤਰ ਤੇ ਜਾ ਕੇ ਦੇਖਦੇ ਆ ਕਿਤੇ ਨਾ ਕਿਤੇ ਦੋਸਤੋ ਜਿਹੜੇ ਕਬੂਤਰ ਲੱਭਦੇ। ਤੇ ਆਹ ਏਰੀਆ ਦੇਖ ਲਓ ਜੀ, ਆਪਾਂ ਬਿਲਕੁਲ ਹੀ ਜਿਹੜਾ ਵਾ ਘੁੰਮਦੇ ਫਿਰਦੇ ਪਏ ਆ। ਮੈਂ ਤੇ ਮੰਨਾ ਵੀਰ ਆਏ ਹਾਂ ਤੇ ਜਦੋਂ ਆਪਾਂ ਨੂੰ ਕਿਤੇ ਕਬੂਤਰ ਮਿਲਦੇ ਆ ਤੇ ਆਪਾਂ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਈਦਾ ਵਾ, ਤੇ ਸਪੋਰਟ ਜ਼ਰੂਰ ਕਰਿਆ ਕਰੋ ਭਰਾ ਦੀ। ਲਓ ਵੀਰ ਜੀ, ਆ ਰਾਣੀਆਂ ਬਾਰਡਰ ਆ ਗਿਆ। ਹਾਂ ਮੇਰੀ। ਲਓ ਜੀ ਵੀਰ ਜੀ, ਆ ਜੀ ਤਿੰਨ ਟੈਡੀ ਪੀਸ ਨੇ। ਲਓ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਇਹ ਟੈਡੀ ਕਬੂਤਰੀ ਆ, ਰੋਇਲ ਟੈਡੀਆਂ ਦੇ ਵਿੱਚੋਂ ਹੈਗਾ ਕਬੂਤਰ। ਛਾਪ ਚੈੱਕ ਕਰ ਲਓ, ਠੀਕ ਹੈ। ਤੇ ਠੀਕ ਹੈ ਵੀਰ ਜੀ, ਅੱਖ ਦਾ ਸ਼ੌਂਕ ਤੁਹਾਨੂੰ ਕਰਾ ਦਿੱਤਾ। ਆਹ ਲਓ ਜੀ, ਪਰ ਦਾ ਵੀ ਸ਼ੌਂਕ ਕਰੋ ਮੇਰੇ ਭਰਾ। ਤੇ ਕਲਰ ਇਹਦੇ ਜਿਹੜੇ ਪੁਰਾਣੇ ਲੱਗੇ ਹੋਏ ਜੇ, ਜੇਠ ਦਾ ਕਬੂਤਰ ਫੜਿਆ ਹੋਇਆ ਜੇ। ਠੀਕ ਹੈ ਜੀ, ਕਬੂਤਰ ਬਹੁਤ ਹੀ ਵੱਡਾ ਬਰੀਡਰ ਕਬੂਤਰ ਹੈਗਾ ਵਾ।
ਇਹ ਵਿੱਚ ਨਾ।
ਲਓ ਜੀ, ਕਟਿੰਗ ਵੇਖੋ ਜੀ ਕਿਸੇ ਵੀਰ ਦੀ ਫੜਤ ਵਾਲੇ ਦੀ। ਦੂਜੀ ਕਲਰ ਲਓ ਜੀ, ਆਹ ਕਲਰ ਜੇ। ਠੀਕ ਹੈ ਜੀ, ਆਹ ਪੁਰਾਣੇ ਕਲਰ ਹੋ ਗਏ ਹੁਣ, ਇੱਥੇ ਵੀ ਫਿੱਕਾ ਜਿਹਾ ਲੱਗਾ ਹੈ। ਆਹ ਪੁੱਟੇ ਗਏ ਪਰ ਤੇ ਆਹ ਕਲਰ ਲੱਗੇ ਸੀ। ਠੀਕ ਹੈ, ਦੂਜੀ ਸਾਈਡ ਕਲਰ ਦਿਖਾਓ ਕਿਹੜੇ ਲੱਗੇ। ਆਹ ਲਓ ਜੀ, ਇੱਧਰਲੀ ਸਾਈਡ ਆ ਫਿੱਕੇ ਹੋ ਗਏ ਵੀ, ਲਾਲ ਜਿਹੇ ਕਲਰ ਲੱਗੇ ਸੀ ਜੀ। ਤੇ ਗੱਟੀ ਇਹਨੂੰ ਜਿਹੜੀ ਪਈ ਆ, ਗੱਟੀ ਪਈ ਇਹਨੂੰ ਗੋਲ ਜੀ।
14 ਨੰਬਰ।
ਤੇ 14 ਨੰਬਰ ਦੀ ਗੱਟੀ ਪਈ ਹੈ। ਠੀਕ ਹੈ ਜੀ, ਫਿਰ ਤੁਹਾਨੂੰ ਇਹਦਾ ਜਿਹੜਾ ਕਲਰ ਦਾ ਫੁੱਲ ਸ਼ੌਂਕ ਕਰਾ ਦਿਓ ਕਿੱਦਾਂ ਦਾ ਜੀ। ਲਓ ਵੀ ਪੰਜਿਆਂ ਦਾ ਵੀ ਸ਼ੌਂਕ, ਲਓ ਜੀ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਠੀਕ ਹੈ ਜੀ, ਆਹ ਇਹਦਾ ਫੁੱਲ ਕਲਰ ਜੀ, ਰੋਇਲ ਟੈਡੀ ਕਬੂਤਰ ਜੀ, ਬਿਲਕੁਲ ਜਿਹੜਾ ਮੋਮ ਨੋਕ ਹੀ ਆ। ਅਗਲੇ ਬੰਨੇ ਤੁਹਾਨੂੰ ਪਤਾ ਹੀ ਹੈ, ਬਾਕੀ ਥੋੜ੍ਹੀ ਬਹੁਤੀ ਨਾ ਮਾਤਰ ਜੀ ਆਉਂਦੀ ਹੈ। ਲਓ ਜੀ, ਇਹ ਤੋਂ ਬਾਅਦ ਜਿਹੜਾ ਦੂਜਾ ਕਬੂਤਰ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਜੀ, ਆਹ ਕਬੂਤਰ ਜੀ, ਆਹ ਖਲੋਣੀ ਚੈੱਕ ਕਰੋ। ਲਓ ਜੀ, ਇਹ ਟੈਡੀ ਅੱਜ ਪੀਸ ਜਿਹੜੇ ਆਪਣੇ ਕੋਲ ਟੈਡੀ ਪੀਸ ਆਏ, ਰੋਇਲ ਟੈਡੀ ਜੇ। ਠੀਕ ਹੈ ਜੀ, ਇਹ ਤੋਂ ਬਾਅਦ ਤੁਹਾਨੂੰ ਜਿਹੜਾ ਟੈਡੀ ਚਿੱਟੀ ਅੱਖ ਦੇ ਵਿੱਚ ਬਿਲਕੁਲ ਸਫੇਦ, ਉਹਦਾ ਵੀ ਤੁਹਾਨੂੰ ਸ਼ੌਂਕ ਕਰਾਉਂਦੇ। ਲਓ ਵੀਰ ਜੀ, ਟੈਡੀ ਕਬੂਤਰ ਜੇ, ਬਿਲਕੁਲ ਸਾਫ਼ ਅੱਖ ਦੇ ਵਿੱਚ ਇਹ। ਠੀਕ ਹੈ ਜੀ, ਅੱਖ ਦਾ ਸ਼ੌਂਕ ਕਰਾਉਂਦਾ ਤੁਹਾਨੂੰ ਮੈਂ। ਲਓ ਵੀਰ ਜੀ, ਅੱਖ ਦਾ ਕਰ ਲਓ ਜੀ ਸ਼ੌਂਕ, ਸਾਫ਼ ਅੱਖ ਦੇ ਵਿੱਚ ਜੇ, ਬਿਲਕੁਲ ਹੀ ਚਿੱਟੀ ਅੱਖ। ਠੀਕ ਹੈ ਜੀ ਮੇਰੇ ਵੀਰ ਜੀ, ਟੈਡੀ ਆਪਣੇ ਕੋਲ ਆ ਗਿਆ ਏ, ਸਫੇਦ ਅੱਖ ਦੇ ਵਿੱਚ ਜੀ। ਠੀਕ ਹੈ ਜੀ, ਇਹ ਤੋਂ ਬਾਅਦ ਤੁਹਾਨੂੰ ਪਰ ਦਾ ਇਹਦੇ ਦਾ ਸ਼ੌਂਕ ਕਰਾਉਂਦੇ ਆ, ਦੂਜੀ ਅੱਖ ਦਾ ਵੀ ਸ਼ੌਂਕ ਕਰ ਲਓ ਪਰ। ਠੀਕ ਹੈ ਜੀ, ਤੇ ਆ ਲਓ ਜੀ, ਪਰ ਦਾ ਵੀ ਸ਼ੌਂਕ ਕਰ ਲਓ।
ਠੀਕ ਆ, ਪਰ ਜੇ ਇਹਨੂੰ ਸਿੰਗਲ ਪੱਤਾ ਇਹਦੀ ਦੁਮ ਆ, ਸੇਮ ਹੀ ਕੁਆਲਿਟੀ ਹੈ। ਠੀਕ ਹੈ ਜੀ, ਤੇ ਆ ਲਓ। ਠੀਕ ਹੈ ਜੀ। ਠੀਕ ਹੈ ਜੀ, ਪੰਜਿਆਂ ਦਾ ਸ਼ੌਂਕ ਕਰਾ ਲਓ। ਲਓ ਜੀ ਵੀਰ ਜੀ, ਇਸ ਤੋਂ ਬਾਅਦ ਜਿਹੜੇ ਆਪਣਾ ਤੁਹਾਨੂੰ ਸ਼ੌਂਕ ਕਰਾਉਂਦੇ, ਇੱਕ ਫੀਮੇਲ ਆ ਆਪਣੇ ਟੈਡੀਆਂ ਦੇ ਵਿੱਚੋਂ ਹੀ ਆ। ਤੇ ਵੇਖ ਲਓ, ਬਹੁਤ ਹੀ ਘੱਟ ਜਿਹੜੇ ਆ ਪੀਸ ਇਦਾਂ ਦੇ ਲੱਭਦੇ ਆ ਤੇ ਤੁਹਾਨੂੰ ਆਪਾਂ ਜਿਹੜਾ ਸ਼ੌਂਕ ਕਰਾਤਾ ਵਾ। ਲਓ ਜੀ, ਹੁਣ ਤੁਹਾਨੂੰ ਛੱਡ ਕੇ ਇਹਦਾ ਸ਼ੌਂਕ ਕਰਾਉਂਦੇ ਆ। ਆਹ ਵੇਖ ਲਓ ਜੀ ਅੱਖ। ਲਓ ਜੀ, ਠੀਕ ਹੈ ਜੀ, ਸਫੇਦ ਅੱਖ ਦੇ ਵਿੱਚ ਹੈਗਾ ਜੀ। ਲਓ ਵੀਰ ਜੀ, ਆਹ ਦੂਸਰਾ ਟੈਡੀ ਹੋ ਗਿਆ। ਇਸ ਤੋਂ ਬਾਅਦ ਫੀਮੇਲ ਆ ਜਿਹੜੀ, ਇਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਆ ਲਓ ਜੀ, ਫੀਮੇਲ ਵੀ ਵੇਖਿਓ, ਫੀਮੇਲ ਵੀ ਕਾਹਨੂੰ ਗੱਲਾਂ ਨੇ। ਲਓ ਵੀਰ ਜੀ, ਆਹ ਇੱਕ ਪੱਠੀ ਹੈਗੀ ਆ, ਕਬੂਤਰੀ ਆ, ਬਾਕੀ ਕਬੂਤਰੀ ਆ ਪੂਰੀ। ਤੇ ਇਹ ਥੋੜੀ ਹੈਗੀ ਆ, ਇਹ ਲਾਲ ਡੋਰੇ ਦੇ ਵਿੱਚ। ਠੀਕ ਹੈ ਜੀ। ਆ ਲਓ ਜੀ, ਸ਼ੌਂਕ ਕਰ ਲਓ। ਤੇ ਲਓ ਜੀ, ਆਹ ਜਿਹਦੀ ਅੱਖ ਦੋਸਤੋ। ਮੇਰੇ ਭਰਾਵਾਂ ਨੂੰ ਮੈਂ ਚਲੋ ਚੰਗੀ ਤਰ੍ਹਾਂ ਸ਼ੌਂਕ ਕਰਾ ਦਿਆਂ। ਪਤਲੀ ਜਿਹੀ ਨੋਕ ਦੀ ਮਾਦੀ ਆ, ਪਰਦਾ ਹੁੰਦਾ ਨੂੰ ਸ਼ੌਂਕ ਕਰਾਉਂਦੇ ਆ। ਇਹ ਕਬੂਤਰੀ ਹੈਗੀ ਜੇ, ਜਿਹੜੇ ਅੱਗੇ ਤੁਹਾਨੂੰ ਦੋ ਦਿਖਾ ਚੁੱਕੇ ਆ ਕਬੂਤਰ ਹੈਗੇ ਆ। ਠੀਕ ਹੈ ਜੀ। ਇਹ ਦੋਸਤੋ ਜਿਹੜੇ ਆ ਪ੍ਰਾਈਸ ਥੋੜਾ ਜਿਹਾ ਇਹਨਾਂ ਦਾ ਜ਼ਿਆਦਾ ਹੈਗਾ ਜੀ। ਠੀਕ ਹੈ ਜੀ, ਕਿਉਂਕਿ ਆਪਣਾ ਜਿਹੜਾ ਵਾ ਟੈਡੀਆਂ ਦਾ ਰੇਟ ਆ ਬਹੁਤ ਜ਼ਿਆਦਾ, ਉਹਦੇ ਕਾਰਨ ਜਿਹੜੇ ਆ ਮਹਿੰਗੇ ਮਿਲਦੇ ਆ। ਆਹ ਪੰਜਿਆਂ ਦਾ ਸ਼ੌਂਕ ਕਰ ਲਓ, ਫਿਰ ਤੁਹਾਨੂੰ ਕਲਰ ਦਾ ਵੀ ਇਹਦਾ ਸ਼ੌਂਕ ਕਰਾ ਦਿੰਦੇ ਆ। ਆ ਲਓ ਜੀ, ਠੀਕ ਹੈ। ਇਸ ਤੋਂ ਬਾਅਦ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਂਦੇ ਜੀ। ਲਓ ਜੀ, ਆਹ ਨਰ ਵੇਖ ਲਓ ਦੋ, ਇਹਨਾਂ ਨਾਲ ਜਿਹੜੀ ਮਾਦੀ ਆ ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ। ਇਹ ਲਓ ਜੀ, ਆਹ ਇਹ ਫੀਮੇਲ ਨਾਲ। ਠੀਕ ਹੈ ਜੀ, ਤਿੰਨੋਂ ਪੀਸ ਐਂਟੀਕ ਪੀਸ ਆ। ਤੇ ਜਿਸ ਵੀਰ ਨੂੰ ਚਾਹੀਦੇ ਹੋਣ ਆਪਣੇ ਨਾਲ ਕਨੈਕਟ ਕਰ ਲਏ ਜੀ। ਆਪਣਾ WhatsApp number ਜੇ 6239644081। ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਭਰਾਵਾਂ ਨੂੰ ਵਧੀਆ ਲੱਗੀ ਹੋਊਗੀ। ਮਿਲਦੇ ਹਾਂ ਤਾਂ ਨੈਕਸਟ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸਤਿ ਸ਼੍ਰੀ ਅਕਾਲ।